ਉਧਰ ਕਿਛੇ ਟਾ ਦੋ ਪੱਛੇ ਫੁੱਟ ਅੱਧੇ ਦਸਤ ਕਰ ਦੋ ਅਜਾ ਚੱਕੋ ਆਪਾਂ ਵੀ ਜਰੂਰ ਹੈ ਸਰ ਇਹ ਨਾ ਕਰਦੇ ਮੇਰੀ ਡਿਊਟੀ ਹੈ ਸਰ ਅੱਛਾ ਉਹਨਾਂ ਬੱਧੀ ਹੈ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਬੜੇ ਐਕਟਿਵ ਪੁਲਿਸ ਸਾਹਿਬ ਕਰਤਾ ਜੀ ਗੰਗਨਗੋਦੀਆ ਜੀ ਸਾਰੇ ਅਸੀਂ ਪੂਰਾ ਵਿਚਾਰ ਫੜਾ ਪੜਾ ਕੇ ਅਸੀਂ ਇੱਕ ਜਿਵੇਂ ਹੈਗੀ ਹੈ ਪੂਰੀ ਐਕਸਪਰਟ ਦੀ ਟੀਮ ਦੀ ਕਮੇਟੀ ਪੜਾਈ ਉਹ ਜਿਹੜਾ ਮੈਂ ਤੁਹਾਡਾ ਥਾਪੜ ਵਾਲਾ ਚੌਕ ਹੈ ਫਿਰ ਤੁਹਾਡਾ ਜਿੱਥੇ ਜੇਰ ਲੋਡ ਖਤਮ ਹੁੰਦੀ ਹੈ ਇੱਥੇ ਚਾਰ ਪੰਜ ਸੜਕਾਂ ਨਿਕਲਦੀਆਂ ਇਸ ਤਰ੍ਹਾਂ ਹਾਂਜੀ ਉਹਦੇ ਵਾਸਤੇ ਫਿਰ ਜਿਹੜਾ ਤੁਹਾਡੇ ਟਵਾਣਾ ਚੌਕ ਹੈ ਇਹ ਸਾਰੇ ਭਾਤਸਰ ਰੋਡ ਦੇ ਟ੍ਰੈਫਿਕ ਨੂੰ ਕਿਦਾਂ ਸਮੂਥ ਕਰਨਾ ਆਪਣੀ ਰਿਪੋਰਟ ਦੇ ਦੇਗੇ ਤੁਹਾਡਾ ਵੀ ਡਿਸਕਸ ਕਰ ਲਾਂਗੇ ਬੜੀ ਮੀਂਹ ਜੇਸਨ ਵੀ ਇੱਥੇ ਆ ਉਹਦੇ ਤੇ ਅਸੀਂ ਜਿਹੜੀਆਂ ਤੁਹਾਡੀਆਂ ਰੇੜੀਆਂ ਹੈਗੀਆਂ ਉਹਨਾਂ ਨੂੰ ਜਗ੍ਹਾ ਲੰਬੇ ਕਿਤੇ ਤਬਦਿਲ ਕਰਾਂਗੇ ਦੁਕਾਨ ਦੁਕਾਨ ਦੇ ਅੱਗੇ ਰੇੜੀ ਰੇੜੀ ਜਿਵੇਂ ਮਤਲਬ ਸਕੂਟਰ ਆਉਂਦੇ ਆ ਪਰ ਉਹਦੇ ਤੇ ਕੀ ਕਰ ਦੇ ਕੇ ਰੋਕ ਲੈਣਾ ਹੈ ਉਹਦੇ ਤੇ ਅਸੀਂ ਲਾਈਨ ਲਾ ਦਾਂਗੇ ਉਹ ਤੇ ਅੰਦਰ ਹੀ ਹੋਏਗਾ ਜੋ ਹੋਏਗਾ ਜਿਹੜੀ ਮੇਨ ਰੋਡ ਹੈ ਹਾਂਜੀ ਇਹ ਆਪਾਂ ਅਸਲੇ ਮਨਜੀਤਨਗਰ ਖੜੇ ਆ ਜੀ ਬਟਾਰਾ ਜੱਤੀ ਦੇ ਵਿੱਚ ਤੇ ਇੱਥੇ ਬਹੁਤ ਜ਼ਿਆਦਾ ਸਮੱਸਿਆ ਸੀ بارش ਦੇ ਪਾਣੀ ਦੀ ਸੋ ਇਹ ਸੜਕ ਦੀ ਵੀ ਸਮੱਸਿਆ ਸੀ ਹੁਣ ਸੜਕ ਵੀ ਬਣ ਰਹੀ ਆ ਜੀ ਤੇ ਇਹਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਪੂਰੀ ਜਿਹੜੀ ਮੋਡਰਨ ਡਰੇਨ ਦੇ ਨਾਲ ਇਹਦੇ ਚ ਪਾਈਪਾ ਕੇ ਉਹਨੂੰ ਕਨੈਕਟ ਕਰਤਾ ਤੇ ਹੁਣ ਰੈਜ਼ੀਡੈਂਟ ਨੂੰ ਦੱਸਿਆ ਕਿ ਪਹਿਲਾਂ ਇਹਨਾਂ ਨੂੰ ਬਹੁਤ ਇੰਪਰੂਵਮੈਂਟ ਆ ਹੁਣ بارش ਦਾ ਪਾਣੀ ਨਹੀਂ ਖੜਦਾ ਜਿਵੇਂ ਫੁਲਕੀਆਂ ਕਲੇਬ ਇਹ ਸਾਰਾ ਪਾਣੀ ਅਸੀਂ ਮੋਟਰਨ ਡਰੇਨ ਚ ਪਾ ਰਹੇ ਆ ਔਰ ਉਹਨੂੰ ਅੱਗੇ ਜਾ ਕੇ ਵਾਈ ਵਾਸਤੇ ਵਰਤਿਆ ਜਾਏਗਾ ਉਹ ਤੇ ਉਹ ਸਾਫ ਪਾਣੀ ਹੋਵੇਗਾ بارش ਦਾ ਤੇ ਇਹ ਇਹਦੇ ਨਾਲ ਦੋ ਪ੍ਰੋਬਲਮ ਸੋਲਵ ਹੋਣਗੀਆਂ ਜੇ ਇੱਕ ਤਾਂ ਜਿਹੜਾ ਰੇਨ ਵਾਟਰ ਹੈ ਉਹ ਵਾਈ ਵਾਸਤੇ ਵਰਤਿਆ ਜਾਊਗਾ ਕਿਤੇ ਜਾ ਕੇ ਯੂਜ਼ ਹੋਏਗਾ ਉਹ ਮੋਟਰਨ ਡਰੇਨ ਦੇ ਵਿੱਚ ਜਾ ਕੇ ਤੇ ਦੂਜਾ ਹੈਗਾ ਕਿ ਲੋਕਾਂ ਨੂੰ ਸੁਵਿਧਾ ਮਿਲੇਗੀ ਔਰ ਜਿਹੜੀ ਸੜਕਾਂ ਹੈਗੀਆਂ ਫਸਟ ਕਲਾਸ ਸੜਕਾਂ ਬਣਾ ਕੇ ਜਿਸ ਤਰ੍ਹਾਂ ਤੁਹਾਡੇ 메ਨ ਬਾਜ਼ਾਰ ਵਾਲੀ ਆਨੰਦਨਗਰ ਵਾਲੀ ਪਾਣੀ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ ਸੜਕੀ ਬਣ ਗਈ ਉਹਦੇ ਨਾਲ ਜੇ ਬਾਜ਼ਾਰਾਂ ਦੇ ਵਿੱਚ ਪਾਣੀ ਨਹੀਂ ਖੜੇਗਾ ਸੜਕਾਂ ਅੱਛੀਆਂ ਹੋਣਗੀਆਂ ਬਾਕੀ ਸਾਰੀਆਂ ਸੁਵਿਧਾ ਹੋਣਗੀਆਂ ਪਬਲਿਕ ਟਾਇਲਟਸ ਵੀ ਬਣਾ ਰਹੇ ਆ ਉਹਦੇ ਨਾਲ ਜਿਹੜੇ ਬਾਜ਼ਾਰ ਹੈ ਤਾਂ ਹੀ ਉਹ ਜ਼ਿਆਦਾ ਚੱਲਣਗੇ ਆਪਣਾ ਬਿਜ਼ਨਸ ਵਧੇਗਾ ਲੋਕਾਂ ਨੂੰ ਸਹੂਲਤ ਹੋਵੇਗੀ ਸੁਵਿਧਾ ਹੋਏਗੀ ਸੋ ਇਹ ਕੋਸ਼ਿਸ਼ ਕਰ ਰਹੇ ਆ ਨੀ ਸਾਰੇ ਸਾਡੇ ਜੰਨੀ ਮਸਲ ਕਾਰਪੋਰੇਸ਼ਨ ਦੀ ਟੀਮ ਬਣੀ ਆ ਮੇਅਰ ਸਾਹਿਬ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਔਰ ਸਾਡੇ ਲੋਕਲ ਕੌਂਸਲਰ ਜਿੰਨੇ ਸਾਰੇ ਜਣੇ ਮਿਲ ਕੇ ਅਸੀਂ ਇੱਕ ਐਜ਼ ਅ ਟੀਮ ਕੰਮ ਕਰ ਰਹੇ ਹਾਂ ਸਾਡਾ ਵਾਅਦਾ ਹੈ ਜੀ ਜਿੰਨੇ ਸਾਡੇ ਮੇਰੇ ਭਰਾ ਪ੍ਰਾਪਤਵੰਤੇ ਸਾਡੇ ਖੜੇ ਆ ਜਿਹੜੇ ਬਹੁਤ ਅੱਛੇ ਤੁਹਾਨੂੰ ਹਮੇਸ਼ਾ ਸਾਡੇ ਨਾਲ ਮੋੜੇ ਨਾ ਮੋੜਾ ਲਾ ਕੇ ਛੱਡਦੇ ਹਨ ਉਹਨਾਂ ਨੂੰ ਅੱਛੀਆਂ ਸਿਹਤ ਜਿਹੜੀਆਂ ਹੈਗੀਆਂ ਬੁਨਿਆਦੀ ਜਿਹੜੀਆਂ ਸਿਵਲ ਕੈਮਰਿਟੀਆਂ ਜਿਹੜੀਆਂ ਜਨ ਤੱਕ ਸਹੂਲਤਾਂ ਨੂੰ ਅਸੀਂ ਧਿਆਨ ਦੇ